ਸਾਰੇ ਪੰਜਾਬ ਵਾਸੀਆਂ ਨੂੰ ਸਤਿ ਸ੍ਰੀ ਅਕਾਲ। ਸੋ ਇੱਕ ਇਹੋ ਜਿਹੇ ਹਾਲਾਤ ਦਿਖਾਉਣਾ ਚਾਹੁੰਦੇ ਆ ਤੁਹਾਨੂੰ ਕਿ ਇਸ ਧਰਤੀ ਤੇ ਕਿਤੇ ਆਪਾਂ ਕਹਿੰਦੇ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਵੀ ਪਾਣੀ ਆ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਐਡਾ ਕੁ ਅਹਿਮ ਹਿੱਸਾ, ਤੇ ਆਪਾਂ ਕਿਤੇ ਨਾ ਕਿਤੇ ਨਾ ਸਾਰੇ ਪਿੱਟਦੇ ਆ ਕਿ ਯਾਰ ਬਿਮਾਰੀਆਂ ਜਿਹੜੀਆਂ ਅੱਜ ਕੱਲ੍ਹ ਲੱਗ ਰਹੀਆਂ ਨੇ ਲੋਕਾਂ ਨੂੰ, ਚੰਗਾ ਪਾਣੀ ਨਹੀਂ ਪੀਣ ਨੂੰ ਮਿਲ ਰਿਹਾ, ਨਹਿਰੀ ਪਾਣੀ ਆਪਾਂ ਖੁਦ ਲੋਕਾਂ ਨੇ ਗੰਧਲੇ ਕੀਤੇ ਹੋਏ ਆ ਜਿਵੇਂ ਆਪਾਂ ਕਹਿ ਦਈਏ। ਪਰ ਕਿਤੇ ਨਾ ਕਿਤੇ ਆਪਾਂ ਸਰਕਾਰਾਂ ਨੂੰ ਜ਼ਿੰਮੇਦਾਰ ਠਹਿਰਾਉਂਦੇ ਆ, ਕਿਤੇ ਕਿਸੇ ਨੂੰ ਠਹਿਰਾਉਂਦੇ ਆ, ਪਰ ਇੱਕ ਅਜਿਹੀ ਚੀਜ਼ ਤੁਹਾਨੂੰ ਦਿਖਾਉਣੇ ਆ ਤੁਸੀਂ ਹੈਰਾਨ ਹੋ ਜਾਓਗੇ ਕਿ ਯਾਰ ਐਡੇ ਘਟੀਆ ਕਿਸਮ ਦੇ ਗਿਰੇ ਹੋਏ ਲੋਕ ਆਪਣੇ ਸਮਾਜ ਦੇ ਵਿੱਚ ਬੈਠੇ ਨੇ ਕਿ ਤੁਸੀਂ ਜਿਹੜਾ ਆਹ ਚੀਜ਼ ਦੇਖੋਗੇ ਤਾਂ ਤੁਸੀਂ ਲਾਹਨਤਾਂ ਹੀ ਪਾਓਗੇ ਕਿ ਯਾਰ ਇਹ ਲੋਕਾਂ ਦੀ ਜ਼ਮੀਰ ਬਿਲਕੁਲ ਮਰ ਚੁੱਕੀ ਆ। ਆ ਸਾਡੇ ਕੱਸੀ ਲੰਘਦੀ ਆ ਪਾਣੀ ਵਾਲੀ, ਆ ਦਿਖਾ ਦੇ ਕੁਲਦੀਪ ਇਧਰ, ਆ ਪਾਣੀ ਵਾਲੀ ਕੱਸੀ ਲੰਘਦੀ ਆ ਤੇ ਇਹ ਪਾਣੀ ਆ ਜਿਹੜਾ ਵਾਟਰ ਵਰਕਸ ਦੇ ਵਿੱਚ ਸਾਡੇ ਕਈ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਇਹ ਜਾਂਦਾਗਾ। ਸਾਡੇ ਪਿੰਡ ਦਾ ਵੀ ਵਾਟਰ ਵਰਕਸ ਪਿੱਛੇ ਆ, ਇੱਥੋਂ ਜਿਹੜਾ ਹੈਗਾ ਪਾਣੀ ਇਹ ਨਹਿਰੀ ਪਾਣੀ ਵਾਟਰ ਵਰਕਸ ਦੇ ਵਿੱਚ ਜਾਂਦਾ। ਨਿੱਕੇ ਨਿੱਕੇ ਬੱਚੇ ਬਜ਼ੁਰਗ ਜਿਹੜੇ ਹੈਗੇ ਇਹ ਪਾਣੀ ਪੀਂਦੇ ਆ ਤੇ ਪਾਣੀ ਦੇ ਵਿੱਚ ਆਇਆ ਕੀ ਆ ਮੈਂ ਤੁਹਾਨੂੰ ਦਿਖਾਉਣਾਗਾ। ਆ ਇੱਧਰ ਦਿਖਾ ਦੇ ਮਾੜਾ ਜਿਹਾ ਕੁਲਦੀਪ। ਆਹ ਸਰਿੰਜਾਂ ਅਸੀਂ ਹੱਥ ਤਾਂ ਲਾ ਨਹੀਂ ਸਕਦੇ ਕਿਉਂਕਿ ਜਿਹੜਾ ਹੈਗਾ ਆਹ ਸਰਿੰਜਾਂ ਜਿਹੜੀਆਂ ਖੂਨ ਦੀਆਂ ਭਰੀਆਂ ਹੋਈਆਂ ਨੇ। ਆਹ ਦੇਖੋ, ਆਹ ਸਾਰੇ ਤਿੰਨੇ ਲਿਫਾਫੇ ਆ ਜਿਹੜਾ ਮੈਡੀਕਲ ਵੇਸਟ ਕਹਿ ਦਿੰਦੇ ਆ ਜਿਹਨੂੰ ਆਪਾਂ, ਇਹ ਤਿੰਨੇ ਲਿਫਾਫੇ ਆ ਜਿਹੜੇ ਆਹ ਖੂਨ ਨਾਲ ਭਰੇ ਹੋਏ ਨੇ। ਆ ਆਹ ਤੁਸੀਂ ਦੇਖ ਸਕਦੇ ਹੋ ਆਹ ਸਰਿੰਜਾਂ, ਆਹ ਟਿਊਬਾਂ ਜਿਹੜੀਆਂ ਹੈਗੀਆਂ ਖੂਨ ਨਾਲ ਭਰੀਆਂ ਹੋਈਆਂ ਸਾਰੀਆਂ। ਤੇ ਇਹ ਜਿਹੜਾ ਹੈਗਾ ਮਟੀਰੀਅਲ ਜਿੰਨਾ ਵੀ ਇਹ ਪਾਣੀ ਦੇ ਵਿੱਚੋਂ ਆਇਆ, ਥੋੜਾ ਸਾਈਡ ਤੋਂ ਹੋ ਜਾਏਗੀ ਟ੍ਰੇਨ ਨਾ ਜੀ। ਇਹ ਜਿੰਨਾ ਵੀ ਮਟੀਰੀਅਲ ਹੈ ਇਹ ਸਾਰਾ ਪਾਣੀ ਦੇ ਵਿੱਚੋਂ ਆਇਆ। ਅਸੀਂ ਜਿਹੜਾ ਹੈਗਾ ਇਹ ਮਟੀਰੀਅਲ ਨੂੰ ਹੱਥ ਨਾਲ ਹੱਥ ਨਾਲ ਹੱਥ ਨਾਲ ਲਾ ਸਕਦੇ। ਸਾਰੇ ਦੇਖ ਲਓ ਤੁਸੀਂ, ਨੇੜੇ ਕਰਕੇ ਦਿਖਾ ਦਿਆਂ, ਖੂਨ ਨਾਲ ਸਾਰੀਆਂ ਟਿਊਬਾਂ ਭਰੀਆਂ ਹੋਈਆਂ ਨੇ। ਹੋ ਸਕਦਾ ਸਮੈਲ ਬਹੁਤ ਗੰਦੀ ਆ ਰਹੀ ਆ, ਹੋ ਸਕਦਾ ਕਿ ਇਹਨਾਂ ਨੂੰ ਕੋਈ ਬਿਮਾਰੀ ਹੋਵੇ ਭਿਆਨਕ ਇਹਨਾਂ ਮਰੀਜ਼ਾਂ ਨੂੰ। ਤੇ ਖੂਨ ਆ ਜਿਹੜਾ ਇਹ ਖੂਨ ਲੀਕੇਜ ਵੀ ਸਾਰੀਆਂ ਸਰਿੰਜਾਂ ਲੀਕ ਹੋਈਆਂ ਪਈਆਂ ਪਾਣੀ ਦੇ ਵਿੱਚ ਆ ਜਿਹੜਾ ਪਾਣੀ ਜਾਂਦਾਗਾ। ਸੋ ਜਿਹੜੇ ਵੀ ਭਰਾ ਕੋਈ ਸਾਇੰਸ ਦੀ ਜਾਂ ਮੈਡੀਕਲ ਦੀ ਰੱਖਦੇ ਆ ਇਸ ਚੀਜ਼ ਦਾ ਕਿ ਇਸ ਇਹਦਾ ਜਿਹੜਾ ਨਤੀਜਾ ਕਿੰਨਾ ਕੁ ਭਿਆਨਕ ਹੋ ਸਕਦਾ, ਉਹ ਵੀ ਸਾਨੂੰ ਆਪਣੀ ਰਾਏ ਦਿਓ। ਤੇ ਦੂਜਾ ਅਸੀਂ ਇਸ ਬੰਦੇ ਨੂੰ ਕਿਵੇਂ ਫੜੀਏ? ਸਰਪੰਚ ਸਾਹਿਬ।
ਹਾਂਜੀ।
ਨਾਲ ਬਾਈ ਮੇਰੇ ਜੱਸੀ ਸਰਪੰਚ ਨੇ। ਕੀ ਕੀ ਲੱਗਦਾ ਤੁਹਾਨੂੰ ਇਹ ਤੋਂ ਆਪਾਂ ਨੂੰ ਕੀ ਐਕਸ਼ਨ ਲੈਣਾ ਚਾਹੀਦਾ? ਫਿਰ ਕਹਿੰਦੇ ਆ ਵੀ ਤੁਸੀਂ ਲਾਈਵ ਹੁੰਦੇ ਹੋ, ਬੋਲਦੇ ਹੋ, ਕਈ ਆਪਾਂ ਨੂੰ ਕਹਿ ਦਿੰਦੇ ਆ ਵੀ ਆਹ ਚੀਜ਼ ਕਿੱਡੀ ਸਹੀ ਆ।
ਦੇਖੋ ਬਈ, ਜਿਵੇਂ ਹੁਣ ਆਪਾਂ ਨੂੰ ਜਿਵੇਂ ਆਪਾਂ ਬਿਮਾਰੀਆਂ ਲਾ ਲਈਏ ਵੀ ਪਤਾ ਹੀ ਨਹੀਂ ਯਾਰ ਕਿੱਥੋਂ ਕੋਈ ਬਿਮਾਰੀ ਚੁੰਬੜ ਜਾਂਦੀ ਆ। ਕਈ ਵਾਰ ਆਪਾਂ ਕਹਿੰਦੇ ਵੀ ਤੰਦਰੁਸਤ ਆ ਯਾਰ, ਮੈਂ ਤਾਂ ਇਹੋ ਜਿਹਾ ਕੁਝ ਖਾਂਦਾ ਪੀਂਦਾ ਨਹੀਂ ਹੈਗਾ ਵੀ ਮੈਨੂੰ ਆਹ ਬਿਮਾਰੀ ਲੱਗ ਗਈ। ਪਰ ਜਿਹੜੀ ਆਹ ਚੀਜ਼ਾਂ ਆਹ ਚੀਜ਼ਾਂ ਬਾਰੇ ਕਿਸੇ ਨੂੰ ਨਹੀਂ ਪਤਾ ਕਿਉਂਕਿ ਇਹ ਕਿੱਥੋਂ ਬਈ ਸਿੱਟੀਆਂ, ਕਿੱਥੋਂ ਪਾਣੀ ਦੇ ਵਿੱਚ ਇਹ ਗੰਦਲ ਕੇ ਆਈਆਂ। ਜਿਹੜੇ ਆਹ ਸਰਿੰਜਾਂ ਇਹ ਸਾਰੀਆਂ ਦੇਖੋ ਤੁਸੀਂ ਵਿੱਚ ਬੇਲੀਆਂ ਵੀ ਹੋ ਗਈਆਂ, ਜਾਂ ਜਿਹੜੇ ਸੈਂਪਲ ਆ ਖੋਖਲੇ ਆਹ ਸਾਰੇ ਸੈਂਪਲ ਵਿਹਲੇ ਹੋ ਗਏ, ਆਹ ਵਿੱਚ ਭਰੇ ਹੋਏ ਆ। ਤੇ ਜੋ ਪਾਣੀ 'ਚ ਬਈ ਰਲਣਗੇ, ਕਿਉਂਕਿ ਇਹ ਪਾਣੀ ਆਪਾਂ ਆਮ ਵੀ ਖੇਤਾਂ ਦੇ ਵਿੱਚ ਜਾਂਦਾ ਉਦੋਂ ਵੀ ਪੀ ਲੈਂਦੇ ਆ, ਹੁਣ ਇਹ ਸਾਰੇ ਆਪਣੇ ਜਿੰਨੇ ਪਿੰਡ ਹੈ ਪਿਛਲੇ, ਮੈਸਰਖਾਨਾ ਹੋ ਗਿਆ, ਆਪਣਾ ਪਿੰਡ ਹੋ ਗਿਆ, ਗਹਿਰੀ ਹੋ ਗਿਆ, ਅੱਗੇ ਰਾਏਖਾਨਾ ਹੋ ਗਿਆ, ਕਸੋਖਾਨਾ ਹੋ ਗਿਆ, ਵਾਟਰ ਬਾਕਸ ਨਾਲ ਹੀ ਹੈ। ਇਹ ਸਾਰੇ ਵਾਟਰ ਬਾਕਸ ਜਾਣਾ। ਜ਼ਿਆਦਾਤਰ ਲੋਕ ਹੁਣ ਵਾਟਰ ਬਾਕਸ ਦਾ ਪਾਣੀ ਪੀਂਦੇ ਆ ਕਿਉਂਕਿ ਥੰਦੜਾ ਪਾਣੀ ਮੰਨ ਲਓ ਆਪਣਾ ਪੀਣ ਯੋਗ ਨਹੀਂ ਰਿਹਾ। ਹੁਣ ਇਹ ਵੱਡਾ ਮੁੱਦਾ ਇਹ ਹੈ ਬਈ ਬਿਮਾਰੀਆਂ ਦਾ ਘਰ ਹੈ ਇੱਕ ਤਰ੍ਹਾਂ ਦਾ, ਅੱਗੇ ਵੀ ਕਿੰਨੇ ਪਿੰਡਾਂ ਨੂੰ ਜਾਂਦਾ। ਹੁਣ
ਤੁਸੀਂ ਇਹ ਦੇਖੋ, ਆਹ ਬੋਤਲ ਆ ਜਿਹੜੀ ਇਹ ਭਰੀ ਹੋਈ ਆ ਸੂਈਆਂ ਨਾਲ। ਆਹ ਸਾਰੇ ਜਿਹੜੇ ਹੈਗੇ ਆ ਸੈਂਪਲ ਆ ਖੂਨ ਦੇ ਭਰੇ ਹੋਏ ਆ, ਸਾਰੇ ਸੈਂਪਲ ਆ ਜਿਹੜੇ ਆ ਖੂਨ ਦੇ ਭਰੇ ਹੋਏ ਆ। ਸੋ ਮੈਡੀਕਲ ਵਿਭਾਗ, ਮੈਡੀਕਲ ਆ ਪ੍ਰੈਗਨੈਂਸੀ ਕਿੱਟਾਂ ਪਈਆਂ ਨੇ, ਆ ਜਿਹੜੇ ਏਡਜ਼ ਵਾਲੀਆਂ, ਏਡਜ਼ ਚੈੱਕ ਕਰਦੇ ਉਹ ਕਿੱਟਾਂ ਜੀਆਂ, ਟਾਈਫਾਇਡ ਵਾਲੀਆਂ, ਟੀਬੀ ਵਾਲੀਆਂ। ਸੋ
ਨਹੀਂ ਬਾਈ ਦੇਖੋ, ਆਹ ਤੇ ਲਿਖਿਆ ਮੈਡ ਵੇਸਟ ਸੋਲੂਸ਼ਨ, ਕਿਉਂਕਿ ਇਹਨੂੰ ਤੁਸੀਂ ਵੇਸਟ ਵਾਲੇ ਲਿਫਾਫੇ ਆ, ਇਹਨੂੰ ਵੇਸਟ ਕਰੋ ਯਾਰ, ਸਾਰਾ ਮਟੀਰੀਅਲ ਵੇਸਟ।
ਲੋਕਾਂ ਨੂੰ ਬਿਮਾਰੀਆਂ, ਕਿੰਨੇ ਲੋਕ ਪਾਣੀ ਪੀਣਗੇ, ਕਿੰਨੇ ਲੋਕ ਇਹਦਾ ਸ਼ਿਕਾਰ ਹੋਣਗੇ, ਨਿੱਕੇ ਨਿੱਕੇ ਬੱਚੇ ਆ ਜਿਹੜੇ ਬਥੇਰੇ ਸੈਂਸਿਟਿਵ ਮਰੀਜ਼ ਹੋਣਗੇ। ਸੋ ਅਸੀਂ ਬੇਨਤੀ ਕਰਦੇ ਹਾਂ ਮੈਡੀਕਲ ਅਫਸਰਾਂ ਨੂੰ ਕਿ ਇਸ ਬੰਦੇ ਦੀ ਜਾਂਚ ਕਰੋ ਜਿਹਨੇ ਵੀ ਇਹ ਸਿੱਟੀਆਂ ਨੇ, ਤੇ ਇਸ ਬੰਦੇ ਦਾ ਅਸੀਂ ਪਿੰਡ ਪੱਧਰ ਤੇ ਤੁਹਾਡਾ ਸਹਿਯੋਗ ਕਰਾਂਗੇ। ਸਾਰੇ ਪਿੰਡਾਂ, ਮੈਸਰਖਾਨਾ ਹੋ ਗਿਆ, ਗਹਿਰੀ ਹੋ ਗਿਆ, ਜਿੰਨੇ ਵੀ ਪਿੰਡ ਸਾਡੇ ਪਿੰਡ ਤੋਂ ਲੈ ਕੇ ਮੌੜ ਤੱਕ ਲਾ ਲਓ, ਪੂਰੇ ਹਲਕੇ ਦੇ ਵਿੱਚੋਂ ਸਾਡੇ ਮੌੜ ਹਲਕੇ ਦੇ ਵਿੱਚ ਇਹ ਪਾਣੀ ਜਿਹੜਾ ਨਹਿਰੀ ਉਹ ਆਉਂਦਾਗਾ। ਸੋ ਅਸੀਂ ਸਾਰੇ ਹਲਕੇ ਵੱਲੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਸ ਬੰਦੇ ਦਾ ਕਿਸੇ ਵੀ ਤਰੀਕੇ ਪਤਾ ਲੱਗ ਸਕਦਾ ਤਾਂ ਕਿਰਪਾ ਕਰਕੇ ਪਤਾ ਕਰੋ ਤੇ ਇਹੋ ਜਿਹੇ ਬੰਦਿਆਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇ, ਕਿਉਂਕਿ ਇਹ ਲੋਕ ਆ ਜਿਹੜੇ ਆਪਣੇ ਸਮਾਜ ਦੇ ਸਭ ਤੋਂ ਵੱਡੇ ਦੁਸ਼ਮਣ ਨੇ। ਇਹ ਚੀਜ਼ ਨੂੰ ਇਹ ਵੇਸਟ ਵੀ ਕਰ ਸਕਦੇ ਸੀਗੇ, ਪਰ ਵੇਸਟ ਨਹੀਂ ਕੀਤਾ, ਆ ਪਾਣੀ ਦੇ ਵਿੱਚ ਸਿੱਟ ਕੇ ਆ ਗਏ।
ਕਿੱਡੀ ਕੁ ਵੱਡੀ ਸਮੱਸਿਆ ਬਈ, ਅੱਗ ਲੱਗ ਜੇ ਯਾਰ ਇਹਨੂੰ, ਲਾ ਦੇ, ਵੇਸਟ ਤੇ ਆ ਗਏ, ਕੋਈ ਟੋਆ ਵੱਟ ਕੇ ਥੱਲੇ ਦੱਬਿਆ ਜਾਵੇ ਜਿੱਥੇ ਆਪਾਂ ਨੂੰ ਲੱਗਦਾ ਵੀ ਨਹੀਂ ਆਪਾਂ
ਅੱਗ ਲੱਗ ਦੱਬ ਦੇਣ ਮੈਡੀਕਲ ਵੇਸਟ ਦਾ ਹੁੰਦਾ ਸਾਰਾ ਕੁਝ, ਸਾਰੇ ਹਸਪਤਾਲ ਤੋਂ ਲੈ ਕੇ ਜਾਂਦੇ ਆ।
ਸਾਰੇ
ਇਹ ਸਾਡੇ ਨੇੜੇ ਤੇੜੇ ਦੀ ਲੈਬ ਹੋਈ ਜਾਂ ਕੋਈ ਹਸਪਤਾਲ ਹੋਇਆ, ਸੋ ਕਿਰਪਾ ਕਰਕੇ ਇਹਦੀ ਜਾਂਚ ਅਸੀਂ ਆਪਦੇ ਤੌਰ ਤੇ ਵੀ ਕਰਦੇ ਹਾਂ, ਕੋਈ ਸਾਨੂੰ ਸਬੂਤ ਜ਼ਰੂਰ ਥਿਆ ਜਾਊਗਾ ਇਹਦੇ ਚੋਂ। ਸੋ ਬੇਨਤੀ ਆ ਸਾਰਿਆਂ ਨੂੰ ਕਿ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਪ੍ਰਸ਼ਾਸਨ ਤੱਕ ਪਹੁੰਚਦੀ ਜ਼ਰੂਰ ਕਰਿਓ। ਦੀਕਲ ਦੀ ਮੈਂ ਨੇੜਿਓਂ ਦਿਖਾ ਦਾਂ ਮਾੜਾ ਜਿਹਾ, ਆਹ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਉਣੇ ਆ। ਆਹ ਸੈਂਪਲ ਆ ਜਿਹੜੇ ਇਹ ਖੂਨ ਦੇ ਭਰੇ ਹੋਏ ਨੇ, ਸਾਰੇ ਆ ਖਾਲੀ ਨੇ,
ਆ ਵਿੱਚ ਖਾਲੀ ਹੋਏ ਆਹ ਖਾਲੀ ਹੋ ਗਿਆ ਸੈਂਪਲ।
ਸਮੈਲ ਬਹੁਤ ਭੈੜੀ ਆ ਰਹੀ ਹੈ, ਕੋਈ ਸੂਈ ਸਾਈ ਨਾ ਮਰਵਾ ਲਿਓ। ਆਹ ਭਰਿਆ ਹੋਇਆ, ਆਹ ਭਰਿਆ ਹੋਇਆ, ਤੇ ਆਹ ਸਰਿੰਜਾਂ ਪਈਆਂ ਨੇ, ਆਹ ਸੂਈਆਂ ਦਾ ਭਰਿਆ ਹੋਇਆ ਸਾਰਾ। ਆਹ ਦੇਖ ਲਓ ਤੁਸੀਂ, ਸਮੈਲ ਐਡੀ ਕੁ ਗੰਦੀ ਆ ਰਹੀ ਹੈ ਨਾ ਖੂਨ ਦੀ, ਅਸੀਂ ਦੱਸ ਨਹੀਂ ਸਕਦੇ ਤੁਹਾਨੂੰ। ਇਹ ਬਿਲਕੁਲ ਜਿਹੜਾ ਸਾਡਾ ਪੁਲ ਬਣਿਆ ਹੋਇਆ ਭਾਈ ਬਖਤੌਰ, ਸਾਰੇ ਲੰਘਦੇ ਆ ਬਠਿੰਡਾ ਟੂ ਮਾਨਸਾ ਰੋਡ ਤੇ, ਪੁਲ ਦੇ ਥੱਲੇ ਜਿਹੜੀ ਆ ਨਹਿਰ ਪੈਂਦੀ ਆ, ਸਾਡੀ ਕੱਸੀ ਕਹਿ ਦਿੰਦੇ ਆ ਅਸੀਂ ਇਹਨੂੰ, ਤੇ ਇੱਥੇ ਜਿਹੜਾ ਹੈਗਾ ਇਹ ਮਟੀਰੀਅਲ ਇੰਨਾ ਜਿਹੜਾ ਹੈਗਾ ਕੱਢ ਕੇ ਸਿੱਟਿਆ ਇਹ। ਸੋ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਇਹੋ ਜਿਹੇ ਬੰਦਿਆਂ ਤੇ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇ।
ਜਿਹੜੇ ਇਹੋ ਜਿਹਾ ਕੰਮ ਕਰਦੇ ਆ ਬਾਈ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਯਾਰ।
ਸਹੀ ਗੱਲ ਆ,
ਕਿਉਂਕਿ ਇੰਨੀ ਕੁ ਤਾਂ ਆਪਾਂ ਨੂੰ ਅਕਲ ਹੁੰਦੀ ਹੈ ਵੀ ਯਾਰ ਆਪਾਂ ਜਿਹੜੀ ਚੀਜ਼ ਕਿੱਥੇ ਸਿੱਟਣੀ ਆ, ਕਿੱਥੇ ਰੱਖਣੀ ਆ। ਅੱਗ ਲਾ ਦਿਓ ਕਿਸੇ ਵੇਸਟ ਜਗ੍ਹਾ ਤੇ, ਸਿੱਟ ਕੇ ਇਹਨੂੰ ਅੱਗ ਲਾਈ ਜਾਵੇ, ਉਹਦੇ ਨਾਲ ਵੀ ਨਸ਼ਟ ਹੋ ਜਾਊਗਾ। ਪਾਣੀ 'ਚ ਯਾਰ ਆਪਣਾ ਇੱਕ ਜਿਹੜਾ ਪਵਿੱਤਰ ਪਾਣੀ ਸਭ ਤੋਂ ਵੱਡੀ ਗੱਲ ਆ ਹਨਾ।
ਤੇ ਪਾਣੀ ਪਿੱਛੇ ਆਪਾਂ ਕੀ ਕੁਝ ਕਰਦੇ ਫਿਰਦੇ ਆ, ਦਰਿਆ ਗੰਧਲੇ ਹੋਈ ਜਾਂਦੇ। ਹੋਰ ਆ ਐਡੋ ਸਮਾਜ ਚ ਕੀ ਆਪਾਂ ਕਹਿ ਸਕਦੇ ਆ ਬੰਦੇ ਨੂੰ?
ਬਿਲਕੁਲ ਹੀ ਗਿਰੇ ਹੋਏ ਲੋਕ ਨੇ ਇਹ ਜਿਹੜੇ ਆਪਣੇ ਸਮਾਜ ਦੇ ਵਿੱਚ ਨੇ ਇਹੋ ਜਿਹੇ, ਤੇ ਇਹੋ ਜਿਹੇ ਬੰਦਿਆਂ ਤੇ ਜੇ ਕਾਰਵਾਈ ਸਖਤ ਵੀ ਹੁੰਦੀ ਹੈ ਨਾ, ਤਾਂ ਕਿਸੇ ਨੂੰ ਸੀ ਨਹੀਂ ਕਰਨੀ ਚਾਹੀਦੀ। ਸੋ ਅਸੀਂ ਦੇਖਦੇ ਆ, ਟਰਾਈ ਕਰਦੇ ਆ ਕਿ ਇਹ ਜਿਹੜਾ ਹੈਗਾ ਇਹਦਾ ਕੋਈ ਸਬੂਤ ਲੱਭਿਆ ਜਾਵੇ।